ਸਾਥੀਓ, ਕਿਸੇ ਦੀ ਮਦਦ ਕਰਨ ਲਈ, ਨਿਰਸਵਾਰਥ ਮਦਦ ਕਰਨ ਲਈ ਵੱਡਾ ਜਿਗਰਾ, ਵੱਡਾ ਦਿਲ ਚਾਹੀਦਾ, ਖਾਸ ਕਰਕੇ ਉਦੋਂ ਜਦ ਤੁਸੀਂ ਆਪਣੇ ਪਰਿਵਾਰ ਨਾਲ ਹੋਵੋ ਤੇ ਮਦਦ ਕਰਨ ਲਈ ਤੁਹਾਡੇ ਕੋਲ ਸਿਰਫ ਹੱਥਾਂ ਤੋਂ ਇਲਾਵਾ ਕੁਝ ਨਾ ਹੋਵੇ, ਪਰ ਨਾਲ ਦੀ ਨਾਲ ਸੱਚੀ ਨੀਤ ਤੇ ਸੱਚੀ ਸੋਚ ਹੋਵੇ। ਸਵੇਰੇ ਸਵੇਰੇ ਇੱਥੇ ਬੱਸ ਦਾ ਹਾਦਸਾ ਹੁੰਦਾ, ਬੱਸ ਦਾ ਡਰਾਈਵਰ ਜਿਹੜਾ ਉਹ ਵਿੱਚ ਫਸ ਜਾਂਦਾ ਤੇ ਵੀਰ ਕਿਸ਼ਨ ਆਪਣੇ ਪਰਿਵਾਰ ਨਾਲ, ਆਪਣੇ ਛੋਟੇ ਜਿਹੇ ਬੱਚੇ ਨਾਲ, ਆਪਣੀ ਵਾਈਫ ਨਾਲ ਚੰਡੀਗੜ੍ਹ ਵੱਲ ਨੂੰ ਜਾ ਰਹੇ ਹੁੰਦੇ ਤਾਂ ਇੱਥੇ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਇੱਕਦਮ ਭੱਜਦੇ ਨੇ ਤਾਂ ਜੋ ਡਰਾਈਵਰ ਦੀ ਮਦਦ ਕੀਤੀ ਜਾ ਸਕੇ। ਔਰ ਤਕਰੀਬਨ 1 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ, 1.5 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਕਟਰ ਚਲਾ ਕੇ ਇਹਨਾਂ ਨੇ ਡਰਾਈਵਰ ਵੀਰ ਦੀ ਮਦਦ ਕੀਤੀ ਤੇ ਉਸ ਨੂੰ ਜਿਹੜਾ ਫਸਿਆ ਹੋਇਆ ਸੀ ਬਾਹਰ ਕੱਢਿਆ। ਮੈਂ ਧੰਨਵਾਦ ਕਰਦਾ ਵੀਰ ਤੁਹਾਡਾ, ਨਿਰਸਵਾਰਥ ਮਦਦ ਕੀਤੀ ਹੈ। ਇਸ ਤਰੀਕੇ ਆਪਣੇ ਬੱਚੇ ਨੂੰ ਆਪਣੀ ਵਾਈਫ ਕੋਲ ਛੱਡ ਕੇ ਜਾਣਾ ਵੀ ਟੂ ਵੀਲਰ ਤੇ ਤੜਕੇ 5:45 ਵਜੇ ਔਰ 1.5 ਘੰਟੇ ਦੀ ਐਫਰਟ ਕਰਨੇ ਬਹੁਤ ਵੱਡੀ ਗੱਲ ਹੈ। ਬਹੁਤ ਸ਼ੁਕਰੀਆ
ਵੀਰ। ਮੈਂ ਕੰਮ ਤੋਂ ਵੀ ਲੇਟ ਹੋ ਰਿਹਾ ਵੀਰ, ਪਰ ਕੀ ਕਰੀਏ, ਕਰਨੀ ਪੈਣੀ ਮਦਦ ਤਾਂ।
ਜੀ। ਨਹੀਂ, ਪਰ ਸਲੂਟ ਬਣਦਾ ਤੁਹਾਨੂੰ ਵੀ, ਤੁਹਾਡੀ ਮਿਸਿਸ ਨੂੰ ਵੀ, ਤੁਹਾਡੇ ਪੂਰੇ ਪਰਿਵਾਰ ਨੂੰ, ਕਿਉਂਕਿ ਤੁਸੀਂ ਰੁਕੇ ਹੋ।
ਜੀ।
ਨਹੀਂ ਤਾਂ ਇਦਾਂ ਬੰਦਾ ਮੋਟਰਸਾਈਕਲ ਤੇ ਤਾਂ ਕਦੀ ਵੀ ਨਹੀਂ ਰੁਕਦਾ ਕਿ ਮਦਦ ਕਰੀਏ, ਹਨਾ?
ਨਹੀਂ ਰੁਕਦਾ ਜੀ, ਬਿਲਕੁਲ ਜੀ। ਹਾਂਜੀ।
ਜਿਹਨਾਂ ਦੀ ਡਿਊਟੀ ਹੁੰਦੀ ਕਈ ਵੇਲੇ ਉਹ ਭੱਜ ਜਾਂਦੇ ਆ, ਤੁਸੀਂ ਤਾਂ ਫਿਰ ਵੀ ਇਨਸਾਨੀਅਤ ਦਾ ਫਰਜ਼ ਸਮਝਿਆ।
ਹਾਂਜੀ, ਭੱਜ ਜਾਂਦੇ ਉਹੀ ਨਾ, ਮੈਂ ਦੇਖਿਆ ਉਸ ਵੇਲੇ ਕੋਈ ਨਹੀਂ ਸੀਗਾ ਜੀ। ਉਹ ਟਰਾਲਾ ਇੱਧਰ ਨੂੰ ਆਇਆ, ਉੱਪਰੋਂ ਚੜ੍ਹ ਕੇ, ਫਿਰ ਉਹ ਉੱਧਰੋਂ ਗਰਿੱਲ ਤੋੜ ਕੇ ਪਰਲੇ ਪਾਸੇ ਨੂੰ ਲੰਘ ਗਿਆ। ਫਿਰ ਮੈਂ ਭੱਜ ਕੇ ਗਿਆ, ਫਿਰ ਉਹ ਦੇਖਿਆ ਤਾਂ ਕੋਈ ਨਹੀਂ ਸੀਗਾ, ਕੰਡਕਟਰ ਤੇ ਮੈਂ ਹੀ ਸੀਗਾ ਬਸ ਇਕੱਲਾ।
ਪਹਿਲਾਂ ਤੁਸੀਂ ਦੋਵੇਂ ਜਾਣੇ ਸੀ,
ਹਾਂ, ਮੈਂ ਹੀ ਸੀਗਾ ਇਕੱਲਾ ਬਸ, ਹੋਰ ਕੋਈ ਨਹੀਂ ਬਸ।
ਤੇ ਤੁਹਾਡੇ ਮਨ 'ਚ ਇਦਾਂ ਨਹੀਂ ਹੈ ਕਿ ਮੇਰੀ ਵਾਈਫ ਤੇ ਬੱਚਾ ਇੱਥੇ ਆ, ਠੰਡ ਬਹੁਤ ਹੈ ਸਵੇਰੇ ਸਵੇਰੇ?
ਨਹੀਂ, ਫਿਰ ਮੈਂ ਉੱਧਰ ਧਿਆਨ ਦਿੱਤਾ, ਮੈਂ ਭੱਜ ਗਿਆ ਉੱਧਰ ਨੂੰ।
ਮਦਦ ਹੀ ਨਜ਼ਰ ਆਈ, ਜਨੂਨ ਇਹ ਸੀ ਕਿ ਮਦਦ ਕਰਨੀ ਹੈ।
ਹਾਂਜੀ, ਭੱਜ ਗਿਆ ਜੀ ਮੈਂ ਉੱਧਰ ਨੂੰ। ਜੀ ਬਿਲਕੁਲ ਜੀ।
ਤੇ ਆ ਕਿੱਥੋਂ ਰਹੇ ਸੀ ਤੁਸੀਂ ਤੇ ਜਾ ਕਿੱਥੇ ਰਹੇ ਆ?
ਜਲੰਧਰੋਂ ਆ ਰਹੇ ਜੀ, ਚੰਡੀਗੜ੍ਹ।
ਚੰਡੀਗੜ੍ਹ ਜਾ ਰਹੇ। ਤੇ ਭਾਬੀ ਨੇ ਤਾਂ ਨਹੀਂ ਕਿ ਰੁਕ ਜਾਓ ਜੀ, ਛੱਡੋ ਪਰੇ ਆਪਾਂ ਚੱਲੀਏ?
ਨਹੀਂ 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 ਨਹੀਂ, ਉਹਨਾਂ ਨੇ ਕਿਹਾ ਕਿ ਕੋਈ ਨਾ, ਦੇਖਿਆ, ਭੱਜ ਗਏ।
ਉਹਨੇ ਵੀ ਕਿਹਾ ਕਿ ਜਾ ਮਦਦ ਕਰ। ਚਲੋ ਬਹੁਤ ਸ਼ੁਕਰੀਆ।
ਹਾਂਜੀ
ਦੇਖੋ, ਇਹਦਾ ਬੱਚਾ ਨਾਲ ਹੋਵੇ, ਤੜਕੇ ਦਾ ਸਮਾਂ ਹੋਵੇ, ਬੰਦਾ ਸੋਚ ਹੀ ਲੈਂਦਾ ਕਿ ਚੱਲ ਚੱਲਦੇ ਆ ਯਾਰ, ਕੋਈ ਨਾ ਕੋਈ ਹੋਰ ਤਾਂ ਆਊਗਾ। ਲੇਕਿਨ ਕਹਿੰਦੇ ਕੋਈ ਹੋਰ ਆਵੇ ਨਾ ਆਵੇ, ਮੈਂ ਜ਼ਰੂਰ ਜਾਊਂਗਾ।
ਹਾਂਜੀ। ਇਹ ਮੇਰੇ ਬ੍ਰਦਰ ਆ, ਇਹ ਪਿੱਛੇ ਸੀਗੇ ਮੇਰੇ ਤੋਂ, ਇਹ ਆਏ ਪਿੱਛੇ ਆ ਰਹੇ ਸੀਗੇ।
ਅੱਛਾ, ਪਿੱਛੇ ਆ ਰਹੇ ਸੀ ਤੇ ਫਿਰ ਮੌਕੇ ਤੇ ਤਾਂ ਭੈਣ ਜੀ ਹੁਣੀ ਇਕੱਲੇ ਹੋਣੇ ਇੱਥੇ।
ਹਾਂ, ਇਹ ਦੋਨੋਂ ਇਕੱਲੇ ਹੀ ਪਹਿਲਾਂ ਪਹੁੰਚੇ ਇੱਥੇ।
ਬਹੁਤ ਸ਼ਾਬਾਸ਼ੀ ਹੈ, ਬਹੁਤ ਧੰਨਵਾਦ ਹੈ ਯਾਰ। ਮੈਂ ਤਕਰੀਬਨ 7000 ਤੋਂ ਵੱਧ ਖਬਰਾਂ ਕਰ ਚੁੱਕਾ, ਲੇਕਿਨ ਇਹ ਮੇਰੀ ਜ਼ਿੰਦਗੀ ਦੀ ਪਹਿਲੀ ਖਬਰ ਜਿੱਥੇ ਮੈਂ ਇੰਨੇ ਜਜ਼ਬੇ ਨਾਲ ਕਿਸੇ ਨੂੰ ਮਦਦ ਕਰਦੇ ਦੇਖਿਆ।
ਜੀ ਜੀ, ਕਿਆ ਕਰੀਏ ਭਾਈ, ਕਰਨਾ ਪੈਣਾ।
ਹਾਂਜੀ, ਚਲੋ ਕਿਸ਼ਨ ਜੀ, ਪਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ, ਕਿਉਂਕਿ ਤੁਹਾਡੇ ਵਰਗੇ ਬੰਦਿਆਂ ਕਰਕੇ ਹੀ ਜਹਾਨ ਜਿਹੜਾ ਆ ਉਹ ਸੋਹਣਾ ਲੱਗਦਾ।
ਜੀ ਬਿਲਕੁਲ
ਪਰਮਾਤਮਾ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਤੰਦਰੁਸਤ ਰੱਖੇ, ਲੰਮੀਆਂ ਉਮਰਾਂ ਬਖਸ਼ੇ। ਔਰ ਤੁਹਾਡਾ ਪੁੱਤਰ ਜਦੋਂ ਵੱਡਾ ਹੋ ਕੇ ਵੀਡੀਓ ਦੇਖੂਗਾ, ਉਸ ਨੂੰ ਮਾਣ ਬਹੁਤ ਮਹਿਸੂਸ ਹੋਊਗਾ ਕਿ ਹਾਂ ਯਾਰ, ਮੇਰੇ ਪਿਓ ਨੇ ਕਿਸ ਦੀ ਮਦਦ ਕੀਤੀ ਹੈ।
ਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਠੀਕ ਹੈ, thank you.
ਕੋਈ ਸਾਡੇ ਵੱਲੋਂ ਸੇਵਾ, ਚਾਹ ਪਾਣੀ ਕੋਈ? ਆਪਾਂ ਬਹਿੰਦੇ ਹਾਂ, ਬ੍ਰੇਕਫਾਸਟ ਕਰੀਏ ਕਿਤੇ ਇੱਥੇ ਬਹਿੰਦੇ, ਚਾਹ ਪਾਣੀ ਪੀਏ।
ਨਾ ਨਾ, ਬਸ ਚੱਲੀਏ ਹੁਣ, ਲੇਟ ਹੋ ਗਿਆ ਮੈਂ ਤਾਂ ਪਹਿਲੇ ਹੀ ਭਾਈ, ਹੁਣ ਜਾਣਾ ਵੀ ਚੰਡੀਗੜ੍ਹ ਆ।
ਹੈਂ, ਮੋਰੇ ਵੀ ਡਿਊਟੀ ਤੇ ਜਾਣਾ। ਚਲੋ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਠੀਕ ਹੈ ਭਾਈ।
ਕੰਮ ਕੀ ਕਰਦੇ?
ਮੈਂ ਚੰਡੀਗੜ੍ਹ PWG 'ਚ ਹਾਂ।
ਅੱਛਾ, PWD ਚ ਸੀ।
ਹਾਂਜੀ।
ਹਾਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ।
ਹਾਂ, ਇਹ ਮੁੰਡੇ ਨੇ ਹੀ ਬਚਾਅ ਕੀਤਾ ਜੀ।
ਬਚ ਗਿਆ ਬੰਦਾ?
ਹਾਂ ਹਾਂ, ਹਾਂਜੀ ਹਾਂਜੀ।
ਬਚ ਗਿਆ ਜੀ, ਉਹਦੀ ਮੜੀ ਲੱਤ ਜੀ, ਲੱਤ ਹੀ ਟੁੱਟੀ ਬਸ, ਬਾਕੀ ਕੱਢਤਾ ਜੀ ਬੰਦਾ।
ਚਲੋ, ਬਹੁਤ ਸ਼ੁਕਰੀਆ ਵੀਰੇ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਠੀਕ ਹੈ ਜੀ।